ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੋਸਤ ਦਿਲਾਵਰ ਸਿੱਧੂ। ਇੱਕ ਬਹੁਤ ਵਧੀਆ ਜਾਣਕਾਰੀ ਤੁਹਾਡੇ ਨਾਲ ਅੱਜ ਮੈਂ ਸਾਂਝੀ ਕਰਨ ਲੱਗਿਆ। ਮਿਤੀ 28 ਸਤੰਬਰ 2024, ਸ਼ਹੀਦ ਭਗਤ ਸਿੰਘ ਦੀ ਯਾਦ ਵਿੱਚ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਇੱਕ ਵਿਸ਼ਾਲ ਬਲੱਡ ਡੋਨੇਸ਼ਨ ਕੈਂਪ ਲੱਗਣ ਜਾ ਰਿਹਾ ਜੀ। ਸੋ ਸਾਰਿਆਂ ਮੇਰੇ ਵੀਰਾਂ ਨੇ, ਜਿਨ੍ਹਾਂ ਨੇ, ਜਿੰਨੇ ਵੀ ਡੋਨਰ ਨੇ, ਸਾਰੇ ਇੱਥੇ ਆ ਕੇ ਤੁਸੀਂ ਖੰਨੇ ਸਿਵਲ ਹਸਪੀਟਲ ਦੇ ਵਿੱਚ ਤੁਸੀਂ ਆਪਣਾ ਬਲੱਡ ਡੋਨੇਟ ਕਰ ਸਕਦੇ ਹੋ, ਤਾਂ ਕਿ ਇਹ ਤੁਹਾਡਾ ਦਿੱਤਾ ਹੋਇਆ ਬਲੱਡ ਕਿਸੇ ਲੋੜਵੰਦ ਨੂੰ ਜਾ ਕੇ ਲੱਗੇ। ਕਈਆਂ ਕੋਲੇ ਪੈਸੇ ਨਹੀਂ ਹੁੰਦੇ, ਕਈ ਲੋੜਵੰਦ ਹੁੰਦੇ ਨੇ, ਤਾਂ ਕਿ ਉਹ ਤੁਹਾਡਾ ਇਹ ਯੋਗਦਾਨ ਉਹਨਾਂ ਲਈ ਸਹਾਈ ਹੋਵੇ। ਤੋ ਇਸ ਕੈਂਪ ਨੂੰ ਲਾਉਣ ਜਾ ਰਹੇ ਨੇ ਜੀ Indian Emergency Blood Donor Association ਵੱਲੋਂ ਲੱਗ ਰਿਹਾ ਇਹ, ਤੇ ਮਿਤੀ 28 ਸਤੰਬਰ 2024। ਅਗਰ ਤੁਸੀਂ ਕਿਸੇ ਨੇ ਇਸ ਡੋਨੇਸ਼ਨ ਕੈਂਪ ਦੇ ਬਾਰੇ ਕੋਈ ਜਾਣਕਾਰੀ ਹਾਸਲ ਕਰਨੀ ਹੋਵੇ ਤਾਂ ਤੁਸੀਂ ਬਾਈ ਛਿੰਦਰਪਾਲ ਨੂੰ, ਥੱਲੇ ਫੋਨ ਨੰਬਰ ਲਿਖਿਆ ਹੋਇਆ, ਉਹਨਾਂ ਨੂੰ ਕੰਟੈਕਟ ਕਰਕੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਉਹਨਾਂ ਤੋਂ ਪ੍ਰਾਪਤ ਕਰ ਸਕਦੇ ਹੋ। Thank you ਜੀ, ਧੰਨਵਾਦ।